ਅੱਜ ਹਰ ਮਾਪੇ ਚਾਹੁੰਦਾ ਮੇਰਾ ਬੱਚਾ ਵਧੀਆ ਬਣੇ, ਪਰ ਵਧੀਆ ਬਣਨ ਲਈ ਮਾਪੇ ਕਰ ਕੀ ਰਹੇ ਨੇ? ਜਦੋਂ ਕਦੀ ਖਰਚਾ ਕਰਦੇ ਹੋ, ਇਹ ਸੋਚ ਲਓ ਕਿ ਚਲੋ ਯਾਰ ਅੱਜ 5000 ਰੁਪਇਆ ਨਹੀਂ, ਅੱਜ 5500 ਰੁਪਏ ਦੀ ਸ਼ਾਪਿੰਗ ਕਰ ਲਈ। ਮਾਪੇ ਦੀ ਇੱਜ਼ਤ ਬੱਚਾ ਉਦੋਂ ਕਰੇਗਾ ਜਦੋਂ ਉਹਨੂੰ ਪਤਾ ਲੱਗੇਗਾ ਕਿ ਮਾਪੇ ਕੀ ਨੇ। ਇੱਕੋ ਹੀ ਤਰੀਕਾ ਬੱਚਿਆਂ ਨੂੰ ਪਰਵਰਿਸ਼ ਚੰਗੀ ਦੇਣ ਦਾ, ਉਹਨਾਂ ਨੂੰ ਸੇਵਾ ਦੇ ਨਾਲ ਜੋੜੋ।
ਬੱਚੇ ਨੇ ਭਾਈ ਲਾਈ ਸੀ ਐਗਜ਼ੀਬਿਸ਼ਨ DAV school ਵਿੱਚ ਬੇਲਪੂਰੀ ਦੀ।
ਅੱਛਾ ਜੀ।
ਉੱਥੇ 430 ਰੁਪਏ ਕਮਾਏ ਸੀ।
कहते जितना भी मेरे को आएगा ना, मैं यहाँ पे दे के जाऊँगा।
ਉਹ ਵਾਹ ਜੀ, ਕਿਹਦਾ ਆਈਡੀਆ
यहाँ पे ਡੋਨੇਟ ਕਰਾਂਗੇ।
एक्चुअली
ਸੀ? ਕੀ ਨਾਮ ਬੇਟਾ ਤੁਹਾਡਾ?
ਆ ਬੇਟੀ ਦਾ।
ਆ ਜਾਓ, ਆ ਜਾਓ, ਅੱਗੇ ਆ ਜਾਓ।
आपको रे ऑफ पॉजिटिविटी जब ब्लड कैंप नहीं लगा था, आप आए थे वहाँ पे,
ਹਾਂਜੀ ਹਾਂਜੀ ਹਾਂਜੀ
ਤੇ ਲੰਗਰ ਲੱਗਦਾ ਨਾ ਉੱਥੇ ਡੀਐਮਸੀ ਦੇ ਬਾਹਰ ਲਾਣੇ
ਹਾਂਜੀ ਹਾਂਜੀ
तो
ਹੈਗੇ।
ਹਾਂਜੀ ਹਾਂਜੀ।
वहाँ पे आपकी स्पीच इसने सुनी, तब की कह रही जो मैं ये करूँ ब्लड
कहाँ कहाँ स्पीच हुई थी मेरी?
आपने सराभा नगर गुरुद्वारे में
डोनेशन
अच्छा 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 अच्छा।
एमपी सिंह जी आए थे साथ।
मेंबर्स है ना हम
हाँ जी हाँ जी। स्पीच सुनी आपने?
हाँ, ये वहीं पे थी।
क्या समझा फिर स्पीच? अच्छा, मेरी स्पीच का फायदा होता है?
बहुत ज़्यादा होता है।
ਮੈਨੂੰ ਤਾਂ ਨਹੀਂ ਪਤਾ ਸੀ, ਮੈਨੂੰ ਲੱਗਿਆ ਮੇਰੀ ਸਪੀਚ ਐਂ ਹੀ ਬਸ ਲੋਕੀ ਸੁਣ ਸੁਣ ਕੇ ਤਾੜੀਆਂ ਮਾਰ ਕੇ ਹੀ ਚੱਲ ਜਾਂਦੇ ਨੇ।
तो मम्मा जो मैं अर्न करूँगी ना वहाँ से, मैंने सारा वहीं पे दे के आना।
430 रुपये कमाए निकले कमाए।
क्या बात है। क्या नाम है बेटा आपका?
Tanvi.
कितनी एज है आपकी?
14.
ਦੇਖੋ, 14 ਸਾਲ ਦੀ ਭੈਣ ਸਾਡੀ ਨੇ ਸਕੂਲ ਦੇ ਵਿੱਚ ਬੇਲਪੂਰੀ ਦਾ ਸਟਾਲ ਲਾਇਆ, ਉਥੋਂ 430 ਰੁਪਏ ਕਮਾਏ। 10 10। ਕਿਤਨੇ ਰੁਪਏ ਕੀ ਬੇਲਪੂਰੀ थी?
10, 20.
10 रुपए की। मेरे को कितने की लगाओगे? 10-20 ਰੁਪਏ ਦੀ ਬੇਲਪੂਰੀਆਂ ਵੇਚ ਵੇਚ ਕੇ 430 ਰੁਪਏ ਕਮਾਏ ਤੇ ਉਹ ਲੈ ਆਈ। ਇਹ ਹੁੰਦੀ ਡੈਡੀਕੇਸ਼ਨ, ਇਹ ਹੁੰਦਾ ਜਜ਼ਬਾ, ਇਹ ਹੁੰਦਾ ਕਿ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਜਿੰਨਾ ਕੁ ਮੇਰੇ ਵੱਸ 'ਚ ਹੈ, ਉਨਾ ਕੁ ਕਰਨਾ। ਹਰ ਬੰਦਾ ਸੋਚਦਾ ਕਿ ਮੇਰੇ ਕੋਲ ਇੱਕ ਦਿਨ ਪੈਸੇ ਆਣਗੇ, ਮੈਂ ਇੱਕ ਦਿਨ ਡੋਨੇਟ ਕਰੂੰਗਾ। ਸੌਰੀ ਟੂ ਸੇ, ਅੱਜ ਜਿੰਨੇ ਜੋਗੇ ਹੋ, ਮੈਂ ਹਰ ਬੰਦੇ ਨੇ ਗੱਲ ਕਹਿਣਾ ਹੁੰਦਾ ਕਿ 300 ਰੁਪਏ ਦਾ ਮਿਨੀਮਮ ਨੈਟ ਪੈਕ ਵੀ ਤਾਂ ਪਵਾਉਂਦੇ ਹੋ ਹਰ ਮਹੀਨੇ, 50 ਰੁਪਏ ਮਹੀਨੇ ਉਹਦੇ ਚੋਂ ਕੱਢ ਲਓ, 100 ਰੁਪਏ ਮਹੀਨਾ ਕੱਢ ਲਓ। ਜਦੋਂ ਕਦੀ ਖਰਚਾ ਕਰਦੇ ਹੋ, ਇਹ ਸੋਚ ਲਓ ਕਿ ਚਲੋ ਯਾਰ ਅੱਜ 5000 ਰੁਪਇਆ ਨਹੀਂ, ਅੱਜ 5500 ਰੁਪਏ ਦੀ ਸ਼ਾਪਿੰਗ ਕਰ ਲਈ, ਜਾਂ ਅੱਜ 5000 ਦੀ ਨਹੀਂ 4500 ਦੀ ਸ਼ਾਪਿੰਗ ਕਰ ਲਈ, 500 ਚੋਂ ਕੱਢ ਲਓ। ਕੱਢਣ ਵਾਲੇ ਕੱਢ ਸਕਦੇ ਨੇ। ਜਿਹੜੇ ਇੰਨੇ ਮਰੀਜ਼ ਇੱਥੇ ਆਉਂਦੇ ਨੇ ਨਾ, ਇਹ ਇੱਕ ਉਮੀਦ ਦੇ ਵਿੱਚ ਸਾਡੇ ਕੋਲ ਆਉਂਦੇ ਨੇ ਔਰ ਇਦਾਂ ਦੇ ਬੱਚਿਆਂ ਦੀਆਂ ਦੁਆਵਾਂ ਕਰਕੇ ਜਿਹੜੀ ਇੱਥੇ ਹੈਲਪ ਹੋ ਰਹੀ ਹੈ। Thank you ਪੁੱਤਰ, ਪੂਰੀ ਇਨਸਾਨੀਅਤ ਦੀ ਤਰਫ ਤੋਂ। ਤੁਸੀਂ ਇਹ ਚੀਜ਼ ਦੇਖੋ, 14 ਸਾਲ ਦੀ ਉਮਰ ਤੁਸੀਂ ਸਿੱਖੀ, ਅੱਗੋਂ ਹੁਣ ਇਹ ਬੱਚੇ ਸਿੱਖਣਗੇ। ਆਪਕੋ ਪਤਾ ਆਪਕੀ ਦੀਦੀ ਨੇ ਕੀ ਕੀਤਾ? ਹਿੰਦੀ ਪੰਜਾਬੀ ਮਿਕਸ ਹੋ ਗਈ, ਸੌਰੀ। ਤੁਹਾਨੂੰ ਪਤਾ ਤੁਹਾਡੀ ਦੀਦੀ ਨੇ ਕੀ ਕੀਤਾ?
बताओ क्या थी?
भेलपूरी का स्टॉल लगाया है।
और क्या किया उस पैसों से, जो पैसे कमाए बेलपूरी से, क्या किए?
सेवा पे।
सेवा पे दिए।
सेवा आप भी करोगे बड़े होके। आप अगली बारी बेलपूरी की हेल्प करना दीदी की, और वो 800 रुपया कमाएंगे, 860 रुपये तो फिर वो आप डोनेट करना। ਦੇਖੋ ਦੇਖੋ ਕਿੱਡੀ ਜ਼ਬਰਦਸਤ ਚੀਜ਼ ਹੈ। Thank you ਪੁੱਤਰ, ਬਹੁਤ ਖੁਸ਼ੀ ਹੋਈ। ਮੈਨੂੰ ਨਹੀਂ ਉਮੀਦ ਸੀ ਕਿ ਸਾਡੀ ਸਪੀਚ ਦਾ ਇੰਨਾ ਗਹਿਰਾ ਘਾਓ ਜਿਹੜਾ ਬੱਚਿਆਂ ਦੇ ਦਿਲ ਤੇ ਲੱਗਦਾ ਤੇ ਉਹ ਇੰਨੀ ਡੈਡੀਕੇਸ਼ਨ ਦੇ ਨਾਲ। ਦੇਖੋ।
नहीं, जब फर्स्ट टाइम आप वहाँ पे थे आए तो एक्चुअली रे ऑफ पॉजिटिविटी सेवा में तो जाते ही रहते बच्चे, तो वो वहाँ देख के ना इनको अच्छा लगता है कि मम्मा इस बार मैंने वहाँ पे जाना है।
ਹੂੰ
3 चक्कर लगा चुकी है, पिछली बार आप मिले नहीं,
ਵਾਹ ਜੀ ਵਾਹ, ਵਾਹ ਜੀ ਵਾਹ ਜੀ,
परसों आए थे तो मिले नहीं थे।
परसों भी आए हैं, मम्मा प्लीज़ ले जाओ, टाइम नहीं होता पर तब भी हम ट्यूशन से सीधा यहाँ पे लेके आए हैं।
ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ, ਇਦਾਂ ਦੇ ਬੱਚੇ ਹੋਣ ਤਾਂ ਫਿਰ ਸਰਵਣ ਬੱਚੇ ਇਹਨਾਂ ਨੂੰ ਹੀ ਕਹਿੰਦੇ ਨੇ, ਸਰਵਣ ਪੁੱਤਰ ਤੇ ਬੱਚੀਆਂ ਇਹਨਾਂ ਨੂੰ ਹੀ ਕਹਿੰਦੇ ਨੇ ਜਿਹੜੇ ਆਪਣੇ ਮਾਪੇ ਦੇ, ਦੇਖੋ ਮਾਪੇ ਦੀ ਇੱਜ਼ਤ ਬੱਚਾ ਉਦੋਂ ਕਰੇਗਾ ਜਦੋਂ ਉਹਨੂੰ ਪਤਾ ਲੱਗੇਗਾ ਕਿ ਮਾਪੇ ਕੀ ਨੇ, ਮਾਪੇ ਸਾਡੀ ਜ਼ਿੰਦਗੀ 'ਚ ਕੀ ਮਕਸਦ ਰੱਖਦੇ ਨੇ।
ਮੈਂ ਅਕਸਰ ਇੱਕ ਪੇਰੈਂਟਸ ਨਾਲ ਗੱਲ ਕਰਦਾ ਹੁੰਦਾ ਕਿ ਅੱਜ ਦੇ ਟਾਈਮ ਤੋਂ ਸਭ ਤੋਂ ਵੱਡੀ ਚੀਜ਼ ਹੈ ਬੱਚਿਆਂ ਨੂੰ ਪਰਵਰਿਸ਼ ਦੇਣੀ, ਕਿ ਬੱਚਿਆਂ ਨੂੰ ਸਾਂਭਣਾ ਕਿਵੇਂ ਹੈ। ਅੱਜ ਕੱਲ੍ਹ ਬੱਚੇ ਬਹੁਤ ਤੇਜ਼ ਨੇ, ਬੱਚਿਆਂ ਨਾਲੋਂ ਮਾਂ-ਬਾਪ ਨਾਲੋਂ ਜ਼ਿਆਦਾ ਤੇਜ਼ ਨੇ, ਮਾਂ-ਬਾਪ ਨਾਲੋਂ ਜ਼ਿਆਦਾ ਨੌਲੇਜ ਰੱਖਦੇ ਨੇ। ਇੱਕੋ ਹੀ ਤਰੀਕਾ ਬੱਚਿਆਂ ਨੂੰ ਪਰਵਰਿਸ਼ ਚੰਗੀ ਦੇਣ ਦਾ, ਉਹਨਾਂ ਨੂੰ ਸੇਵਾ ਦੇ ਨਾਲ ਜੋੜੋ। ਨਿਮਰਤਾ ਆਏਗੀ, ਕਾਈਂਡਨੈਸ ਆਏਗੀ, ਦੂਜਿਆਂ ਦੇ ਦੁੱਖ ਨੂੰ ਦੇਖ ਕੇ ਮਹਿਸੂਸ ਕਰਨਗੇ, ਪੈਸੇ ਦੀ ਬਰਬਾਦੀ ਘੱਟ ਕਰਨਗੇ, ਇਨਸਾਨ ਬਣਨਗੇ। ਅੱਜ ਹਰ ਮਾਂ-ਬਾਪ ਚਾਹੁੰਦਾ ਮੇਰਾ ਬੱਚਾ ਵਧੀਆ ਬਣੇ, ਪਰ ਵਧੀਆ ਬਣਨ ਲਈ ਮਾਂ-ਬਾਪ ਕਰ ਕੀ ਰਹੇ ਨੇ? ਆਈਫੋਨ ਫੜਾ ਰਹੇ ਨੇ ਹੱਥਾਂ 'ਚ, ਚਲੋ ਬੇਟਾ ਡਿਨਰ ਕਰਨੇ ਚਲੇ, ਚਲੋ ਬੇਟਾ ਸ਼ਾਪਿੰਗ ਕਰਨੇ ਚਲੇ। ਪਰ ਨਹੀਂ, ਉਹਨਾਂ ਬੱਚਿਆਂ ਨੂੰ ਇਹ ਵੀ ਦਿਖਾਓ ਕਿ ਬੱਚੇ ਦੇਖ, ਇੰਨੀ ਠੰਡ ਦੇ ਵਿੱਚ ਅਸੀਂ ਆਪਣੇ ਘਰਾਂ 'ਚ ਬੈਠੇ ਹਾਂ ਕੰਬਲਾਂ 'ਚ, ਕੋਈ ਮੂੰਗਫਲੀਆਂ ਖਾ ਰਿਹਾ, ਕੋਈ ਗੱਚਕਾਂ ਖਾ ਰਿਹਾ, ਕੋਈ ਰੋਟੀ ਖਾ ਰਿਹਾ, ਕੋਈ ਸੂਪ ਪੀ ਰਿਹਾ। ਠੰਡ 'ਚ ਉਹ ਵੀ ਬੱਚੇ ਨੇ ਜਿਹੜੇ ਆਪਣੇ ਮਾਂ-ਬਾਪ ਨਾਲ ਲੈ ਕੇ ਆਏ ਹੋਏ ਨੇ, ਜਿਨ੍ਹਾਂ ਕੋਲ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ। Thank you ਯਾਰ, ਬਹੁਤ ਖੁਸ਼ੀ ਹੋਈ ਮੇਰੇ ਦਿਲੋਂ। ਮਹਾਰਾਜ ਤੁਹਾਡੀ ਹੋਰ ਕਮਾਈ 'ਚ ਬਰਕਤ ਪਾਣ। ਆਜੋ ਤੁਹਾਡੀ ਸੇਵਾ ਲਵਾਈਏ। ਕਿੱਥੇ ਤੁਹਾਡੀ ਸੇਵਾ? ਪੈਸੇ ਲੱਗੀ ਸੇਵਾ ਇਹਨਾਂ ਨੂੰ ਦੇ ਦਿਓ।
ਆਪਣੇ ਦੱਸੋ।
ਵਾਹ ਜੀ ਵਾਹ, ਦੇਖੋ ਬੱਚੇ ਸੇਵਾ ਲੈ ਕੇ ਆਏ ਨੇ ਅੱਜ, ਤੇ ਲਵਾਓ ਤੁਸੀਂ। ਆ ਬਾਪੂ ਜੀ ਨੂੰ ਸੇਵਾ ਦੇ ਦਿਓ, ਇਹਨਾਂ ਨੂੰ ਦੇ ਦਿਓ। ਇਹਨਾਂ ਦੀ ਮਦਰ ਨੂੰ ਕੈਂਸਰ ਹੈ, ਬ੍ਰੈਸਟ ਕੈਂਸਰ, ਤੇ ਮਾਤਾ ਜੀ ਬਾਪੂ ਜੀ ਆਪਣੀ ਮਦਰ ਦਾ ਇਲਾਜ ਕਰਾ ਰਹੇ ਨੇ। ਬਾਪੂ ਜੀ, ਇਹ ਕੁੜੀ ਨੇ 430 ਰੁਪਏ ਕਮਾਏ ਦਿਹਾੜੀ ਲਾ ਕੇ, ਇਹਨੂੰ ਦੁਆਵਾਂ ਦਿਓ।
ਖੁਸ਼ ਦਾ ਬੱਚਾ, ਖੁਸ਼ ਲੱਖ ਸਾਲ ਜੀਏ ਮੇਰਾ ਬੱਚਾ।
ਇਹ ਦੇਖੋ, ਇੰਨਾ ਇਸ ਟਾਈਮ ਦੇ ਵਿੱਚ ਵੀ ਆਪਣੀ ਮਾਤਾ ਜੀ ਦੀ ਮਦਦ ਕਰ ਰਹੇ ਨੇ। ਉਹਨਾਂ ਨੂੰ ਬ੍ਰੈਸਟ ਕੈਂਸਰ ਹੈ ਤੇ ਇੰਨੇ ਸਾਲਾਂ ਤੋਂ ਆਪਣੀ ਦਵਾਈ ਮੈਡੀਸਨ ਸਾਰੀ ਸੇਵਾ ਇੱਥੋਂ ਹੀ ਲੈ ਕੇ ਜਾਂਦੇ ਨੇ। ਇਹਨਾਂ ਨੂੰ ਪਤਾ ਹੈ ਕਿ ਦੇਖੋ ਮਾਂ ਦੀ ਕੀਮਤ ਸਮਝਦੇ ਨੇ, ਔਰ ਦੇਖੋ ਕਿ ਇਸ ਉਮਰ 'ਚ ਵੀ ਮਾਂ ਨੂੰ ਆਪਣੀ ਨੂੰ ਆਟੋ ਚਲਾਉਂਦੇ ਨੇ ਖੁਦ, ਤੇ ਆਪਣੀ ਮਾਂ ਨੂੰ ਐਂ ਸਾਂਭਦੇ ਨੇ ਜਿਵੇਂ ਇੱਕ ਬੱਚਾ ਆਪਣੀ ਮਾਂ ਬੱਚੇ ਨੂੰ ਸਾਂਭਦੀ ਆ ਬੁੱਕਲ ਦੇ ਵਿੱਚ। ਵੈਰੀ ਗੁੱਡ ਪੁੱਤਰ, ਬਹੁਤ ਸ਼ਾਬਾਸ਼, ਬਹੁਤ ਅੱਛਾ ਕੰਮ ਕੀਤਾ ਤੁਸੀਂ। Thank you ਜੀ, thank you so much, thank you ਜੀ, thank you ਜੀ, thank you ਪੁੱਤਰ।